ਸਾਡੇ ਨਾਲ ਆਸ਼ੂ ਜੀ ਅੱਜ ਮੌਜੂਦ ਨੇ। ਇੱਕ ਵੱਖਰਾ ਹੀ, ਜਦੋਂ ਮੈਂ ਇਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਇੱਕ ਪਤਾ ਚੱਲਿਆ ਵੱਖਰਾ ਉਪਰਾਲਾ, ਜਿਹੜਾ ਕਿ ਅੱਜ ਦੇ ਯੂਥ ਦੀ ਲੋੜ ਕਹਿ ਸਕਦੇ ਆ ਜਾਂ ਮੋਟੀਵੇਸ਼ਨ ਦਾ ਇੱਕ ਅਲੱਗ ਰਾਹ ਇਹਨਾਂ ਵੱਲੋਂ ਚੁਣਿਆ ਗਿਆ। ਜਦੋਂ ਨਾਲਾਗੜ੍ਹ ਤੋਂ ਤੁਸੀਂ ਕੈਲਾਸ਼ ਪਰਬਤ ਸਾਈਕਲ ਤੇ ਗਏ ਤਾਂ ਬਹੁਤ ਸਾਰੀ ਮੁਸ਼ਕਿਲਾਂ ਦਾ ਸਾਹਮਣਾ
ਬਹੁਤ ਹੀ। ਜਦ ਤਾਂ ਪਠਾਨਕੋਟ ਏਰੀਆ ਵਾ, ਤਲਵਾਰਾ ਤੁਹਾਨੂੰ ਪਤਾ ਹੀ ਹੋਣਾ, ਉੱਥੇ ਤਾਂ ਇਹ ਸਾਰਾ ਆਰਮੀ ਏਰੀਆ ਹੈ।
ਹੂੰ।
ਹੁਣ ਸਭੀ ਨੇ ਰੋਕ ਦਿੱਤਾ ਤਾਂ, ਪਰ ਮੈਂ ਰੱਬ 'ਤੇ ਭਰੋਸਾ ਰੱਖਿਆ ਤਾ ਜੀ, ਮੈਂ ਪਹੁੰਚਿਆ ਉੱਥੇ। ਸਾਡਾ ਹਿਮਾਚਲ ਨੂੰ ਦੇਵੀ ਦੇਵਤਾਵਾਂ ਦਾ ਵਾਸ ਕਹਿੰਦੇ ਇਸ ਹਿਮਾਚਲ।
ਬਿਲਕੁਲ।
ਹੁਣ ਤੁਸੀਂ ਦੇਖ ਰਹੇ ਹੋ ਸਾਡਾ ਨਾਲਾਗੜ੍ਹ ਬੱਦੀ ਜਿਹੜਾ ਖੇਤਰ ਹੈ, ਉੱਥੇ ਹੀ ਡਰੱਗਸ ਇੰਨਾ ਜ਼ਿਆਦਾ ਹੋ ਗਿਆ ਹੋਇਆ ਨਾ ਕਿ ਅਸੀਂ ਦੱਸ ਨਹੀਂ ਸਕਦੇ ਜੀ, ਬੁਰਾ ਹਾਲ ਹੋ ਗਿਆ ਬਾਈ।
ਹੂੰ।
ਦੇਖੋ, ਅਸੀਂ ਅੱਜ ਦੇ ਯੂਥ ਹੈ, ਜੇ ਅਸੀਂ ਅੱਜ ਸਮਝੂਗੇ ਕਿ ਨਸ਼ਾ ਇਹ ਬੰਦ ਹੋਣਾ ਚਾਹੀਦਾ ਜੀ, ਤਾਂ ਜੇ ਅੱਜ ਅਸੀਂ ਨਹੀਂ ਸੋਚੂਗੇ ਤਾਂ ਕੌਣ ਸੋਚੂਗਾ ਜੀ? ਆਉਣੇ ਵਾਲੀ ਪੀੜ੍ਹੀ ਹੈ ਜਿਹੜੀ ਉਹ ਖਤਮ ਹੋ ਜਾਣੀ ਇਸ ਹਿਸਾਬ ਨਾਲ ਹੀ। ਸਾਡਾ ਨਾਲਾਗੜ੍ਹ ਬੱਦੀ ਹਰ ਇੱਕ ਚੀਜ਼ ਉਰੇ ਤੇ ਹੀ ਜਿੰਨਾ ਬੋਲੂਗੇ ਸਾਰਾ ਸਾਰਾ ਹਿਮਾਚਲ ਨਾਲਾਗੜ੍ਹ ਬੱਦੀ ਤੇ ਏਰੀਆ ਤੇ ਹੀ ਚੱਲ ਰਿਹਾ।
ਤੁਸੀਂ ਦੇਖ ਰਹੇ ਹੋ news seven Punjab ਤੇ ਮੈਂ ਹਾਂ ਰੋਹਿਤ ਸੂਦ। ਦੋਸਤੋ, ਦੱਸਣਾ ਚਾਹਾਂਗੇ ਅੱਜ ਮੌਜੂਦ ਹਾਂ ਹਿਮਾਚਲ ਦੇ ਵਿੱਚ, ਬਿਲਕੁਲ ਦੇਵ ਭੂਮੀ ਜਿਹਨੂੰ ਕਿਹਾ ਜਾਂਦਾ ਹੈ। ਇੱਕ ਸ਼ਖਸ ਸਾਡੇ ਨਾਲ ਅੱਜ ਇਦਾਂ ਦੇ ਮੌਜੂਦ ਨੇ ਜਿਨ੍ਹਾਂ ਨੂੰ ਅ, ਤੁਸੀਂ ਮੈਂ ਜਿਹੜੇ ਯੂਥ ਹੈ ਫੋਲੋ ਕਰਦੀ ਹੈ, ਸੋਸ਼ਲ ਮੀਡੀਆ ਚਲਾਉਂਦੀ ਹੈ, ਉਹਨਾਂ ਨੇ ਦੇਖਿਆ ਹੋਊਗਾ। ਸਾਡੇ ਨਾਲ ਆਸ਼ੂ ਜੀ ਅੱਜ ਮੌਜੂਦ ਨੇ। ਇੱਕ ਵੱਖਰਾ ਹੀ, ਜਦੋਂ ਮੈਂ ਇਹਨਾਂ ਦੇ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਇੱਕ ਪਤਾ ਚੱਲਿਆ ਵੱਖਰਾ ਉਪਰਾਲਾ, ਜਿਹੜਾ ਕਿ ਅੱਜ ਦੇ ਯੂਥ ਦੀ ਲੋੜ ਕਹਿ ਸਕਦੇ ਆ ਜਾਂ ਮੋਟੀਵੇਸ਼ਨ ਦਾ ਇੱਕ ਅਲੱਗ ਰਾਹ ਇਹਨਾਂ ਵੱਲੋਂ ਚੁਣਿਆ ਗਿਆ। ਆਸ਼ੂ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਸਾਡੇ ਚੈਨਲ ਤੁਹਾਡਾ, ਸ਼ੁਕਰਗੁਜ਼ਾਰ ਹਾਂ ਤੁਸੀਂ ਟਾਈਮ ਦਿੱਤਾ। ਅ, ਇੱਕ ਜਦੋਂ ਗੱਲ ਕਰ ਰਹੇ ਸੀ ਤਾਂ ਲੱਕੀ ਜੀ ਤੋਂ, ਡੀਡੀ ਰਾਣਾ ਜੀ ਤੋਂ ਪਤਾ ਲੱਗਿਆ ਕਿ ਗਊ ਰਕਸ਼ਾ ਦਲ ਪਲੱਸ ਸ਼ਿਵ ਸੈਨਾ ਹਿੰਦ ਦਾ ਇੱਕ ਤੁਸੀਂ ਯੂਥ ਦਾ ਪ੍ਰਚਾਰ ਕਰਦੇ ਹੋ, ਨਾਲ ਦੀ ਨਾਲ ਇੱਕ ਵੱਖਰਾ ਉਪਰਾਲਾ ਕਰਨ ਜਾ ਰਹੇ ਹੋ।
ਹਾਂਜੀ।
ਸੋ ਪਲੀਜ਼ ਦੱਸੋ ਕੀ ਕਰਨ ਜਾ ਰਹੇ ਹੋ ਤੁਸੀਂ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਭੀ ਦਾ ਹੀ, ਸਭੀ ਨੂੰ ਹਰ ਹਰ ਮਹਾਦੇਵ ਜੀ। ਮੇਰਾ ਨਾਮ ਹੈ ਆਸ਼ੂ ਔਰ ਮੈਂ ਹੂੰ ਦੇਵਭੂਮੀ ਹਿਮਾਚਲ ਕੇ ਨਾਲਾਗੜ੍ਹ ਸੇ ਹੀ। ਮੈਂ ਮੇਰਾ ਮੇਨ ਮੋਟਿਵ ਵੀਡੀਓਜ਼ ਬਣਾਉਣ ਦਾ ਸਭ ਤੋਂ ਪਹਿਲਾਂ ਤਾਂ ਇਹੀ ਰਹਿੰਦਾ ਕਿ ਜਿਹਦੇ ਦਰਸ਼ਨ ਨਹੀਂ ਹੋ ਪਾਉਂਦੇ, ਮੈਂ ਉਨ ਸਭੀ ਦੇ ਦਰਸ਼ਨ ਕਰਵਾਉਣਾ ਚਾਹੁੰਦਾ।
ਜੀ।
ਤੁਸੀਂ ਦੇਖ ਸਕਦੇ ਸਾਡੇ ਬੜੇ ਹੈ ਜਿੰਨੇ ਵੀ ਉਹਨਾਂ ਤੇ ਦਰਸ਼ਨ ਦੀ, ਜੇ ਮੈਂ ਕੈਲਾਸ਼ ਪਰਬਤ ਜਿੰਨੇ ਵੀ ਜਾਂਦਾ, ਮਨੀਮਹੇਸ਼, ਕਿੰਨੌਰ ਕੈਲਾਸ਼ ਜਿੰਨੇ ਵੀ ਹੈਗੇ, ਕਈ ਦੇ ਦਰਸ਼ਨ ਨਹੀਂ ਹੋ ਪਾਉਂਦੇ, ਤਾਂ ਮੇਨ ਮੇਰਾ ਮੋਟਿਵ ਉਹੀ ਰਹਿੰਦਾ ਕਿ ਮੈਂ ਦਰਸ਼ਨ ਕਰਾਵਾਂ ਜੀ। ਬਾਕੀ ਤੁਸੀਂ ਦੇਖਿਆ ਹੋਣਾ ਸਾਡਾ ਹਿਮਾਚਲ ਨੂੰ ਦੇਵੀ ਦੇਵਤਾਵਾਂ ਦਾ ਵਾਸ ਕਹਿੰਦੇ ਇਸ ਹਿਮਾਚਲ।
ਬਿਲਕੁਲ।
ਹੁਣ ਤੁਸੀਂ ਦੇਖ ਰਹੇ ਹੋ ਸਾਡਾ ਨਾਲਾਗੜ੍ਹ ਬੱਦੀ ਜਿਹੜਾ ਖੇਤਰ ਹੈ, ਉੱਥੇ ਹੀ ਡਰੱਗਸ ਇੰਨਾ ਜ਼ਿਆਦਾ ਹੋ ਗਿਆ ਹੋਇਆ ਨਾ ਕਿ ਅਸੀਂ ਦੱਸ ਨਹੀਂ ਸਕਦੇ ਜੀ, ਬੁਰਾ ਹਾਲ ਹੋ ਗਿਆ ਬਾਈ।
ਹੂੰ।
ਮੈਂ ਇੱਕ ਮੇਰਾ ਮੇਨ ਮੋਟਿਵ ਇਹ ਹੈ ਕਿ ਮੈਂ ਉਰੇ ਤੇ ਨਾਲਾਗੜ੍ਹ ਤੇ ਜਾਵਾਂ, ਆਪਣੇ ਸ਼ਿਮਲੇ ਤੱਕ ਜਾਵਾਂ ਜੀ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਅ, ਇਹ ਇਹ ਜਿਹੜੇ ਨਸ਼ੇ ਨਸ਼ਾ ਨੁਸ਼ਾ ਇਹ ਖਤਮ ਕਰ ਦਿੰਦਾ ਜੀ ਪੂਰਾ ਪਰਿਵਾਰ।
ਹੂੰ। ਹੂੰ। ਨਾਲਾਗੜ੍ਹ ਤੋਂ ਸ਼ਿਮਲਾ ਤੱਕ ਪੈਦਲ ਮਾਰਚ ਜਾਂ ਸਾਈਕਲ ਤੇ?
ਨਹੀਂ, ਇਸ ਵਾਰੀ ਮੈਂ ਪੈਦਲ ਜਾਣਾ ਚਾਹੁੰਦਾ।
ਓਕੇ, ਤੁਸੀਂ ਪਹਿਲਾਂ ਵੀ ਜਿਹੜਾ ਵਲੌਗ ਬਣਾਉਂਦੇ ਹੋ ਜਾਂ ਲੋਕਾਂ ਨੂੰ ਤੁਸੀਂ ਦਰਸ਼ਨ ਕਰਵਾਉਂਦੇ ਹੋ, ਬਹੁਤ ਵਧੀਆ ਸੋਚ ਹੈ। ਤਾਂ ਅ, ਇੱਕ ਰਿਕਾਰਡ ਵੀ ਤੁਹਾਡੇ ਨਾਮ ਤੇ ਕਾਇਮ ਹੋਇਆ ਵਾ, ਉਹਦੇ ਬਾਰੇ ਵੀ ਦੱਸੋ।
ਹਾਂਜੀ। ਜਦ ਤੁਸੀਂ ਦੇਖਿਆ ਹੋਣਾ ਥੋੜੇ ਟਾਈਮ ਪਹਿਲਾਂ ਹਲੇ ਜਦ ਜੰਗ ਛਿੜਨੇ ਵਾਲੀ ਸੀ, ਉਸ ਟਾਈਮ ਮੈਂ ਮਨੀਮਹੇਸ਼ ਕੈਲਾਸ਼ ਪਰਬਤ ਗਿਆ ਵਾ ਤਾ ਜੀ, ਸਾਈਕਲ ਦੇ ਦੌਰਾਨ ਸਾਈਕਲ ਪਾ ਗਿਆ ਤਾ ਜੀ।
ਹੂੰ।
ਕਿਉਂਕਿ ਕਈਆਂ ਆਪਾਂ ਦੇਖੋ ਚੀਜ਼ਾਂ ਨਹੀਂ ਹੁੰਦੀਆਂ ਵੀ ਇੰਨੇ ਪੈਸੇ ਨਹੀਂ ਹੁੰਦੇ ਉਹ ਦਰਸ਼ਨ ਕਰ ਪਾਵੇ। ਮੈਂ ਉਹਨਾਂ ਨੂੰ ਬਸ ਇੱਕ ਚੀਜ਼ ਦੱਸਣਾ ਚਾਹੁੰਦਾ ਤਾਂ ਕਿ ਬਸ ਮਨ ਹੋਣਾ ਚਾਹੀਦਾ ਜੀ ਦਰਸ਼ਨ ਕਰਨ ਦੇ, ਰੱਬ ਆਪੇ ਹੀ ਪਹੁੰ- ਪਹੁੰਚਾ ਹੀ ਦਿੰਦਾ ਉਸ ਇਲਾਕੇ ਮਾ ਜਿਹਾ ਮਰਜ਼ੀ।
ਜਦੋਂ ਨਾਲਾਗੜ੍ਹ ਤੋਂ ਤੁਸੀਂ ਕੈਲਾਸ਼ ਪਰਬਤ ਸਾਈਕਲ ਤੇ ਗਏ ਤਾਂ ਬਹੁਤ ਸਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਹੋਊ।
ਬਹੁਤ ਹੀ। ਜਦ ਤਾਂ ਪਠਾਨਕੋਟ ਏਰੀਆ ਵਾ ਤਲਵਾਰਾ ਤੁਹਾਨੂੰ ਪਤਾ ਹੀ ਹੋਣਾ, ਉੱਥੇ ਤਾਂ ਇਹ ਸਾਰਾ ਆਰਮੀ ਏਰੀਆ ਹੀ, ਹੁਣ ਸਭੀ ਨੇ ਰੋਕ ਦਿੱਤਾ ਤਾ, ਪਰ ਮੈਂ ਰੱਬ 'ਤੇ ਭਰੋਸਾ ਰੱਖਿਆ ਤਾ ਜੀ, ਮੈਂ ਪਹੁੰਚਿਆ ਉੱਥੇ।
ਹੂੰ। ਹੂੰ। ਹੂੰ।
ਜਦ ਜਦ ਕਿ ਮਤਲਬ ਪਠਾਨਕੋਟ ਮਾ ਏਅਰ ਸਟ੍ਰਾਈਕ ਤੇ ਉੱਥੇ ਤੁਸੀਂ ਦੇਖਿਆ ਹੋਣਾ ਉਹ ਬਹੁਤ ਸਾਰੇ ਬੰਬ ਗਿਰਨ ਵਾਲੇ ਸੀ, ਉਹਨਾਂ ਨੇ ਰੋਕਤੇ ਤੇ, ਬਟ ਇਹ ਹੈ ਕਿ ਉੱਥੇ ਜਦ ਪੋਸੀਬਲ ਨਹੀਂ ਥਾ ਉੱਥੇ ਪਹੁੰਚਣੇ, ਬਟ ਰੱਬ ਨੇ ਮਹਾਦੇਵ ਜੀ ਬੁਲਾ ਹੀ ਦਿੱਤਾ ਜੀ ਉੱਥੇ ਹੀ।
ਹੂੰ। ਸ਼ੰਕਰ ਨੇ ਜਿਹੜਾ ਨਾਲਾਗੜ੍ਹ ਤੋਂ ਸ਼ਿਮਲਾ ਤੱਕ ਤੁਹਾਡਾ ਨਸ਼ੇ ਦੇ ਵਿਰੁੱਧ ਹੁਣ ਪੈਦਲ ਮਾਰਚ ਹੋਣ ਵਾਲਾ, ਕਿਹਦਾ ਕਿਹਦਾ ਸਹਿਯੋਗ ਮਿਲ ਰਿਹਾ?
ਹਾਂਜੀ। ਇਹ ਸਹਿਯੋਗ ਪੂਰੇ ਹੀ ਆਪਣੇ ਨਾਲਾਗੜ੍ਹ ਖੇਤਰ ਔਰ ਜਿੰਨੇ ਵੀ ਮੇਰੇ ਜਿੰਨੇ ਬੜੇ ਭਾਈ ਹੈ ਜੀ, ਸਭ ਦਾ ਸਹਿਯੋਗ ਮਿਲ ਰਿਹਾ ਜੀ।
ਹੂੰ। ਜਦੋਂ ਆਪਾਂ ਕੋਈ ਇਦਾਂ ਦਾ ਕੰਮ ਕਰਨਾ ਸ਼ੁਰੂ ਕਰਦੇ ਹਾਂ ਤਾਂ ਨਾਲ ਦੇ ਹੀ ਆਪਣੇ ਜਿਹੜੇ ਕੁਝ ਆਪਾਂ ਨੂੰ ਮੋਟੀਵੇਟ ਕਰ ਰਹੇ ਸੀ, ਹੌਸਲਾ ਦਿੰਦੇ ਨੇ, ਕੁਝ ਲੱਤਾਂ ਵੀ ਖਿੱਚਦੇ ਨੇ।
ਉਹ ਤਾਂ ਹੈ ਹੀ।
ਤਾਂ ਤੁਹਾਨੂੰ ਕਿਹਾ ਕਿ ਆਸ਼ੂ ਕੀ ਕਰ ਰਿਹਾ ਤੂੰ, ਛੱਡ, ਆਪਾਂ ਚੱਲ ਆ ਚੰਡੀਗੜ੍ਹ ਚੱਲਦੇ ਆਂ, ਉੱਥੇ ਕਲੱਬ ਦੀ ਵੀਡੀਓ ਪਾਇਆ ਕਰ, ਤੂੰ ਆਪਣੇ ਆਪ ਨੂੰ ਥੋੜਾ ਚੇਂਜ ਕਰ, ਕਿੱਥੇ ਆ ਤੂੰ ਲੋਕਾਂ ਨੂੰ ਦਰਸ਼ਨ ਕਰਾ ਰਿਹਾ, ਇਦਾਂ ਦਾ ਵੀ ਕੋਈ ਇਨਸੀਡੈਂਟ ਹੋਇਆ ਹੋਊ?
ਹਾਂਜੀ। ਬਥੇਰੇ ਹੁੰਦੇ ਜੀ, ਕਈ ਕਹਿੰਦੇ ਵੀ ਨਸ਼ੇ ਤਾਂ ਲੋਕਾਂ ਨੇ ਤਾਂ ਵੀ ਕਰਨੇ ਹੀ ਹੈ। ਦੇਖੋ ਅਸੀਂ ਅੱਜ ਦੇ ਯੂਥ ਹੈ, ਜੇ ਅਸੀਂ ਅੱਜ ਸਮਝੂਗੇ ਕਿ ਨਸ਼ਾ ਇਹ ਬੰਦ ਹੋਣਾ ਚਾਹੀਦਾ ਜੀ, ਤਾਂ ਜੇ ਅੱਜ ਅਸੀਂ ਨਹੀਂ ਸੋਚੂਗੇ ਤਾਂ ਕੌਣ ਸੋਚੂਗਾ ਜੀ? ਆਉਣੇ ਵਾਲੀ ਪੀੜ੍ਹੀ ਹੈ ਜਿਹੜੀ ਉਹ ਖਤਮ ਹੋ ਜਾਣੀ ਇਸ ਹਿਸਾਬ ਨਾਲ ਹੀ। ਸਾਡਾ ਨਾਲਾਗੜ੍ਹ ਬੱਦੀ ਹਰ ਇੱਕ ਚੀਜ਼ ਉਰੇ ਤੇ ਹੀ ਜਿੰਨਾ ਬੋਲੂਗੇ ਸਾਰਾ ਸਾਰਾ ਹਿਮਾਚਲ ਨਾਲਾਗੜ੍ਹ ਬੱਦੀ ਤੇ ਏਰੀਆ ਤੇ ਹੀ ਚੱਲ ਰਿਹਾ। ਬਟ ਹਾਂਜੀ ਹਾਂਜੀ ਬਟ ਸਾਡੇ ਨਾਲਾਗੜ੍ਹ ਬੱਦੀ ਨੂੰ ਕਈ ਕਦੀ ਵੀ ਉਹ ਦਰਜਾ ਨਹੀਂ ਦਿਆ ਜਾਂਦਾ ਕਿ ਅਸੀਂ ਹਿਮਾਚਲ ਮੈਂ ਕਿ ਪੰਜਾਬ ਮੈਂ।
ਬੜੇ ਇੰਡਸਟਰੀਅਲ
ਔਰ ਸਭ ਤੋਂ ਜ਼ਿਆਦਾ ਬੁਰਾ ਹਾਲ ਇਹ ਇਹ ਹੋ ਗਿਆ ਬਾਈ ਨਸ਼ੇ, ਤੁਸੀਂ ਬੋਲੋਗੇ ਸਭ ਤੋਂ ਟੋਪ ਪੂਰੇ ਬੀਬੀਐਮ ਖੇਤਰ ਮੈਂ ਨਸ਼ਾ ਫੈਲ ਗਿਆ ਬਾਈ। ਮੇਰਾ ਮੇਨ ਮੋਟਿਵ ਇਹ ਹੈ ਕਿ ਆਉਣੇ ਵਾਲੇ ਜਿਹੜੇ ਨਿਆਣੇ ਆ ਉਹ ਸਮਝੇ ਕਿ ਨਸ਼ੇ ਮੈਂ ਕੁਛ ਨਹੀਂ ਰੱਖਿਆ ਵਾ। ਨਸ਼ਾ ਕਰਨਾ ਘੁੰਮਣ ਦਾ ਕਰੋ, ਆਪਣੇ ਮਾਂ ਬਾਪ ਦੀ ਸੇਵਾ ਦਾ ਕਰੋ, ਮੰਦਰਾਂ ਮਾ ਜਾਓ, ਇਹ ਅਸਲੀ।
ਨਾਲਾਗੜ੍ਹ ਤੋਂ ਸ਼ਿਮਲਾ ਕਿੰਨਾ ਡਿਸਟੈਂਸ ਹੋਊਗਾ?
ਉਰੇ ਲਗਭਗ ਇੱਕ ਸੌ ਪੰਜਾਹ ਸੱਠ ਤਾਂ ਮਤਲਬ ਸਮਥਿੰਗ ਹੈਗੀ, ਵੀਹ ਤੀਹ ਤਾਂ ਹੈਗਾ ਹੀ।
ਮਤਲਬ ਇੱਕ ਸੌ ਡੇਢ ਸੌ ਕਿਲੋਮੀਟਰ ਦੇ ਨੇੜੇ ਹੈਗਾ।
ਹਾਂਜੀ।
ਤਾਂ ਡੇਢ ਸੌ ਕਿਲੋਮੀਟਰ ਤੁਸੀਂ ਪੈਦਲ ਜਦੋਂ ਇਹ ਕਰੋਗੇ, ਮੋਟੀਵੇਟ ਸਭ ਤੋਂ ਫੈਮਿਲੀ ਵੱਲੋਂ ਕੀ ਸਪੋਰਟ ਰਹਿੰਦੀ ਆ ਤੁਹਾਨੂੰ?
ਫੈਮਿਲੀ ਹਮੇਸ਼ਾ ਕਹਿੰਦੇ ਸਹੀ ਕਰੋ, ਬਾਕੀ ਮਤਲਬ ਹਮੇਸ਼ਾ ਸਾਥ ਹੀ ਦਿੰਦੇ ਜੀ ਉਹ। ਹਾਂਜੀ ਹਾਂਜੀ।
ਸਾਥ ਦਿੰਦੇ ਆ, ਬਿਲਕੁਲ। ਤੇ ਨਾਲ ਦੇ ਜਿਹੜੇ ਦੋਸਤ ਆ, ਜੇ ਕੋਈ ਦਸ ਚੰਗੇ ਹੁੰਦੇ ਤਾਂ ਦਸ ਮਾੜੇ ਵੀ ਹੁੰਦੇ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ ਅੱਜ?
ਕੁਛ ਨਹੀਂ ਹੈ, ਬਸ ਰੱਬ ਪਾ ਭਰੋਸਾ ਹੈ, ਬਾਕੀ ਕੋ, ਕੋਈ ਮਤਲਬ ਹੀ ਨਹੀਂ ਹੈ ਜੀ। ਰੱਬ ਹੈ ਤਾਂ ਸਭ ਕੁਛ ਹੈਗਾ ਜੀ।
ਬਿਲਕੁਲ ਦੋਸਤੋ, ਅ, ਕੋਈ ਡੇਟ ਇੱਕ ਫਾਈਨਲ ਕੀਤੀ ਗਈ ਹੈ ਤੁਹਾਡੇ ਵੱਲੋਂ ਇਸ ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹੋ?
ਬਾਕੀ ਸੋਚਿਆ ਵਾ ਇੱਕ ਤਾਰੀਖ ਨੂੰ ਹੈ, ਬਾਕੀ ਹਾਂਜੀ, ਬਾਕੀ ਮਹਾਦੇਵ ਦੀ ਮਰਜ਼ੀ ਹੈ।
ਇੱਕ ਨਵੰਬਰ, ਸ਼ਨੀਵਾਰ।
ਹਾਂਜੀ ਹਾਂਜੀ।
ਸੋ ਇੱਕ ਨਵੰਬਰ ਦਿਨ ਸ਼ਨੀਵਾਰ ਨੂੰ ਗਊ ਰਕਸ਼ਾ ਦਲ ਤੇ ਸ਼ਿਵ ਸੈਨਾ ਹਿੰਦ ਦੇ ਜਿਹੜੇ ਇਹ ਪ੍ਰਚਾਰਕ ਨੇ, ਰਾਸ਼ਟਰੀ ਗਊ ਰਕਸ਼ਾ ਦਲ ਤੇ ਸ਼ਿਵ ਸੈਨਾ ਹਿੰਦ ਦੇ ਪ੍ਰਚਾਰਕ ਨੇ, ਯੁਵਾ ਅ, ਜਿਹੜੀ ਪੀੜ੍ਹੀ ਆ ਉਹਨਾਂ ਨੂੰ ਪ੍ਰੇਰਨਾ ਦਿੰਦੇ ਆ ਰਹੇ ਨੇ, ਮੋਟੀਵੇਟ ਕਰਦੇ ਆ ਰਹੇ ਨੇ। ਬਿਲਕੁਲ ਇਹਨਾਂ ਦਾ ਕਹਿਣਾ ਇੱਕ ਨਵੰਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਨਾਲਾਗੜ੍ਹ ਤੋਂ ਸ਼ਿਮਲਾ ਇਹ ਇੱਕ ਪੈਦਲ ਆ ਜਿਹੜਾ ਇੱਕ ਸੁਨੇਹਾ, ਇੱਕ ਮੈਸੇਜ ਯੂਥ ਲਈ ਬਣ ਕੇ ਜਾ ਰਹੇ ਨੇ ਕਿ ਜਿਹੜਾ ਨਸ਼ਾ ਉਹਨੂੰ ਤਿਆਗੋ, ਨਸ਼ੇ ਦੇ ਵਿੱਚ ਕੁਝ ਵੀ ਨਹੀਂ ਰੱਖਿਆ। ਬਿਲਕੁਲ ਜੇ ਇਨਸਾਨ ਕੋਈ ਆਪਣਾ ਸੋਚ ਲੈਂਦਾ ਕਿਸੇ ਵੀ ਕੰਮ ਦੇ ਬਾਰੇ ਤਾਂ ਉਹਨੂੰ ਹਾਸਿਲ ਕਰਨਾ ਕੋਈ ਵੱਡੀ ਗੱਲ ਨਹੀਂ ਰਹਿ ਜਾਂਦੀ, ਮੁਕਾਮ ਹਰ ਇੱਕ ਦੀ ਝੋਲੀ ਆਪ ਪੈਂਦਾ। ਜਲਦ ਤੁਹਾਡੇ ਨਾਲ ਅਪਡੇਟ ਲੈ ਕੇ ਸਾਂਝੀਆਂ ਕਰਦੇ ਰਵਾਂਗੇ। ਮੈਂ ਕੈਮਰਾਮੈਨ ਦੇ ਨਾਲ ਰੋਹਿਤ ਸੂਦ।